ਪੰਜਾਬ ਦੇ ਪਾਕਿਸਤਾਨ ਨਾਲ ਲੱਗਦੇ ਪਿੰਡਾਂ ਵਿੱਚ ceasefire ਹੋ ਜਾਣ ਦੇ ਬਾਵਜੂਦ ਲੋਕ ਸਹਿਮੇ ਹੋਏ ਨੇ। ਇਨ੍ਹਾਂ ਸਰਹੱਦੀ ਪਿੰਡਾਂ ਨੂੰ ਜਾਨ ਮਾਲ ਦਾ ਡਰ ਤਾਂ ਹੈ ਹੀ, ਨਾਲ ਹੀ ਇੱਕ ਹੋਰ ਵੱਡਾ ਡਰ ਧਾਰਮਿਕ ਬੇਅਦਬੀ ਦਾ ਵੀ ਸਤਾ ਰਿਹਾ ਹੈ। ਜੰਮੂ ਕਸ਼ਮੀਰ ਦੇ ਪੁੰਛ ਵਿਚਲੇ ਗੁਰਦੁਆਰੇ ਉੱਤੇ ਪਾਕਿਸਤਾਨੀ ਫੌਜ ਦੇ ਹਮਲੇ ਮਗਰੋਂ ਇਹ ਡਰ ਹੋਰ ਵੱਧ ਗਿਆ ਹੈ। ਇਨ੍ਹਾਂ ਬਾਰਡਰਾਂ ਦੇ ਪਿੰਡਾਂ ਵਿੱਚ ਕਈ ਗੁਰਦੁਆਰੇ ਨੇ। ਡਰ ਇਸ ਗੱਲ ਦਾ ਹੈ ਕਿ ਕਿਧਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋ ਜਾਵੇ। ਇਸੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 3 ਦਿਨ ਤੋਂ ਸਰਗਰਮੀ ਦਿਖਾ ਰਹੀ ਹੈ। ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਅਤੇ ਧਰਮ ਪ੍ਰਚਾਰ ਕਮੇਟੀ ਦੇ ਕਈ ਪ੍ਰਚਾਰਕ ਇਨ੍ਹਾਂ ਸਰਹੱਦੀ ਪਿੰਡਾਂ ਵਿੱਚ ਲੋਕਾਂ ਨਾਲ ਰਾਬਤਾ ਬਣਾਉਣ ਲਈ ਉੱਥੇ ਪਹੁੰਚੇ ਹੋਏ ਨੇ। ਇਨ੍ਹਾਂ ਪਿੰਡਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਸੁਰੱਖਿਅਤ ਥਾਵਾਂ ਉੱਤੇ ਲਿਜਾਏ ਜਾ ਰਹੇ ਨੇ। ਇਸ ਲਈ ਪਾਲਕੀ ਸਾਹਿਬ ਵਾਲੀਆਂ ਗੱਡੀਆਂ ਵੀ ਸ਼੍ਰੋਮਣੀ ਕਮੇਟੀ ਨੇ ਭੇਜੀਆਂ ਹੋਈਆਂ ਨੇ। ਲੋਕਾਂ ਦੀ ਹੋਰ ਸਹਾਇਤਾ ਅਤੇ ਲੰਗਰ ਦੀ ਸੇਵਾ ਦੇ ਨਾਲ-ਨਾਲ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੁਰੱਖਿਅਤ ਸਥਾਨਾਂ ਉੱਤੇ ਲਿਜਾਣ ਦਾ ਕੰਮ ਵੀ 3 ਦਿਨਾਂ ਤੋਂ ਲਗਾਤਾਰ ਜਾਰੀ ਹੈ। ਹੁਣ ਤੱਕ ਇਨ੍ਹਾਂ ਸਰਹੱਦੀ ਪਿੰਡਾਂ ਵਿੱਚੋਂ 60 ਤੋਂ ਵਧੇਰੇ ਪਾਵਨ ਸਰੂਪ ਸੁਰੱਖਿਅਤ ਸਥਾਨਾਂ ਉੱਤੇ ਲਿਜਾਏ ਜਾ ਚੁੱਕੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਅੱਜ ਇਸ ਦੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਸ਼੍ਰੀਨਗਰ ਤੋਂ ਪਹਿਲਾਂ ਹੀ 46 ਸਰੂਪ ਲਿਆਂਦੇ ਗਏ ਨੇ ਅਤੇ ਬਾਰਡਰ ਏਰੀਏ ਵਿੱਚੋਂ ਹੁਣ ਤੱਕ 60 ਸਰੂਪ ਲਿਆਂਦੇ ਜਾ ਚੁੱਕੇ ਨੇ। ਸ਼੍ਰੋਮਣੀ ਕਮੇਟੀ ਵੱਲੋਂ ਭੇਜੀਆਂ ਟੀਮਾਂ ਹਾਲੇ ਵੀ ਇਨ੍ਹਾਂ ਸਰਹੱਦੀ ਪਿੰਡਾਂ ਵਿੱਚ ਹੀ ਮੌਜੂਦ ਨੇ ਅਤੇ ਲਗਾਤਾਰ ਜਿਹੜੇ ਪਿੰਡਾਂ ਤੋਂ ਲੋਕ ਇਸ ਲਈ ਸੰਪਰਕ ਕਰ ਰਹੇ ਨੇ, ਉੱਥੋਂ ਪਾਵਨ ਸਰੂਪ ਲਿਆਂਦੇ ਜਾ ਰਹੇ ਨੇ। ਇਸ ਤੋਂ ਇਲਾਵਾ ਜਿੱਥੇ ਕਿਤੇ ਵੀ ਲੱਗਦਾ ਹੈ ਕਿ ਜੰਗ ਕਰਕੇ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਬੇਅਦਬੀ ਦਾ ਖਤਰਾ ਹੈ, ਉੱਥੋਂ ਵੀ ਇਹ ਸਰੂਪ ਪੂਰਨ ਗੁਰਮਰਿਆਦਾ ਨਾਲ ਸੁਰੱਖਿਅਤ ਥਾਵਾਂ ਤੋਂ ਲਿਜਾਣ ਦਾ ਕੰਮ ਜਾਰੀ ਹੈ। ਪਾਕਿਸਤਾਨ ਬਾਰਡਰ ਦੇ ਨਾਲ ਲੱਗਦੇ ਅੰਮ੍ਰਿਤਸਰ, ਗੁਰਦਾਸਪੁਰ ਅਤੇ ਹੋਰਨਾਂ ਜ਼ਿਲ੍ਹਿਆਂ ਦੇ ਪਿੰਡਾਂ ਵਿੱਚ ਲਗਾਤਾਰ ਡਰੋਨ ਡਿੱਗ ਰਹੇ ਨੇ ਅਤੇ ਧਮਾਕੇ ਹੋ ਰਹੇ ਨੇ। ਗੋਲੀਬਾਰੀ ਵੀ ਇਨ੍ਹਾਂ ਜ਼ਿਲ੍ਹਿਆਂ ਵਿੱਚ ਜਾਰੀ ਹੈ। ਜੰਗਬੰਦੀ ਦੀ ਸਹਿਮਤੀ ਅਤੇ ceasefire ਦੇ ਐਲਾਨ ਦੇ ਬਾਵਜੂਦ ਇਹ ਗੋਲੀਬਾਰੀ ਹੋ ਰਹੀ ਹੈ। ceasefire ਦੇ ਐਲਾਨ ਤੋਂ ਕੁਝ ਘੰਟੇ ਪਹਿਲਾਂ ਹੀ ਉਦੋਕੇ, ਕਾਜ਼ੀਕੋਟ, ਭਿੱਟੇਵੱਡ ਆਦਿ ਪਿੰਡਾਂ ਵਿੱਚ ਡਰੋਨ ਡਿੱਗਣ ਅਤੇ ਧਮਾਕੇ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar ਗਿਆਨੀ ਕੁਲਦੀਪ ਸਿੰਘ ਗੜਗੱਜ ਇਨ੍ਹਾਂ ਸਰਹੱਦੀ ਪਿੰਡਾਂ ਦੇ ਦੌਰੇ ਉੱਤੇ ਪੁੱਜੇ। ਉਹਨਾਂ ਕਈ ਪਿੰਡਾਂ ਦਾ ਜਾਇਜ਼ਾ ਲਿਆ। jathedar ਗੜਗੱਜ ਨੇ ਅਟਾਰੀ ਬਾਰਡਰ ਦੇ ਨੇੜੇ ਵੱਖ-ਵੱਖ ਪਿੰਡਾਂ ਪੱਕਾ ਧਨੋਆ, ਅਟਾਰੀ, ਨੌਸ਼ਹਿਰਾ ਢਾਲਾ ਆਦਿ ਪਿੰਡਾਂ ਦਾ ਦੌਰਾ ਕੀਤਾ। ਉਹਨਾਂ ਵੀ ਦੱਸਿਆ ਕਿ ਬਾਰਡਰ ਨਜ਼ਦੀਕ ਪਿੰਡਾਂ ਦੇ ਕਈ ਗੁਰਦੁਆਰਾ ਸਾਹਿਬਾਨ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਰੱਖਿਅਤ ਸਥਾਨਾਂ ਉੱਤੇ ਪਹੁੰਚਾਏ ਗਏ ਨੇ। jathedar ਗੜਗੱਜ ਨੇ ਸਮੁੱਚੀ ਕਾਰਵਾਈ ਦਾ ਜਾਇਜ਼ਾ ਲਿਆ ਅਤੇ ਸੰਤੁਸ਼ਟੀ ਪ੍ਰਗਟਾਈ। ਇਨ੍ਹਾਂ ਵੱਖ-ਵੱਖ ਪਿੰਡਾਂ ਦੇ ਵਾਸੀਆਂ ਨੇ jathedar ਗੜਗੱਜ ਨਾਲ ਮੁਲਾਕਾਤ ਦੌਰਾਨ ਚੜ੍ਹਦੀ ਕਲਾ ਦਾ ਪ੍ਰਗਟਾਵਾ ਕੀਤਾ। Jathedar ਗੜਗੱਜ ਨੇ ਦੱਖਣ ਏਸ਼ੀਆ ਵਿੱਚ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਪਿੰਡ ਊਧੋਕੇ ਉਦੋਂ ਪਹੁੰਚੇ ਜਦੋਂ ਉੱਥੇ ਅੱਜ ਸਵੇਰੇ ਡਰੋਨ ਦਾ ਧਮਾਕਾ ਹੋਇਆ। ਇਸੇ ਤਰ੍ਹਾਂ ਪੰਜਾਬ ਦੇ ਦੋ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਮਹਿੰਦਰ ਭਗਤ ਨੇ ਵੀ ਸਰਹੱਦੀ ਪਿੰਡਾਂ ਦਾ ਦੌਰਾ ਕੀਤਾ। ਉਹ ਵੀ ਡਰੋਨ ਪ੍ਰਭਾਵਿਤ ਪਿੰਡਾਂ ਵਿੱਚ ਪਹੁੰਚੇ ਅਤੇ ਲੋਕਾਂ ਦੀ ਸਾਰ ਲਈ। ਇਸ ਜੰਗ ਦੇ ਮੱਦੇਨਜ਼ਰ ਪਿਛਲੇ 3 ਦਿਨਾਂ ਤੋਂ ਬੇਅਦਬੀ ਦੇ ਡਰੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਸੁਰੱਖਿਅਤ ਸਥਾਨਾਂ ਉੱਤੇ ਲਿਜਾਏ ਜਾ ਰਹੇ ਨੇ। ਸ਼੍ਰੋਮਣੀ ਕਮੇਟੀ ਨੇ ਇਸ ਲਈ ਬਕਾਇਦਾ ਧਰਮ ਪ੍ਰਚਾਰ ਕਮੇਟੀ ਨੂੰ ਜ਼ਿੰਮੇਵਾਰੀ ਸੌਂਪੀ ਹੈ। ਧਰਮ ਪ੍ਰਚਾਰ ਕਮੇਟੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਪੂਰਨ ਗੁਰਮਰਿਆਦਾ ਨਾਲ ਸੁਰੱਖਿਅਤ ਸਥਾਨਾਂ ਉੱਤੇ ਲਿਜਾਣੇ ਸ਼ੁਰੂ ਕਰ ਦਿੱਤੇ ਨੇ। ਹੁਣ ਤੱਕ ਦਰਜਨਾਂ ਪਾਵਨ ਸਰੂਪ ਸੁਰੱਖਿਅਤ ਲਿਜਾਏ ਜਾ ਚੁੱਕੇ ਨੇ। ਇਸ ਲਈ ਜਿੱਥੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗੀਆਂ ਨੇ, ਉੱਥੇ ਪਾਲਕੀ ਸਾਹਿਬ ਵਾਲੀਆਂ ਗੱਡੀਆਂ ਵੀ ਇਹਨਾਂ ਸਰਹੱਦੀ ਪਿੰਡਾਂ ਵਿੱਚ ਪਹੁੰਚੀਆਂ ਹੋਈਆਂ ਨੇ। ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਪਿੰਡਾਂ ਵਿੱਚ ਜਾ ਕੇ ਖੁਦ ਵੀ ਪਤਾ ਕਰ ਰਹੇ ਨੇ। ਇਸੇ ਤਰ੍ਹਾਂ ਜਿਸ ਸਰਹੱਦੀ ਪਿੰਡ ਤੋਂ ਲੋਕ ਇਹਨਾਂ ਨਾਲ ਸੰਪਰਕ ਕਰਦੇ ਨੇ, ਉੱਥੋਂ ਵੀ ਪਾਵਨ ਸਰੂਪ ਸੁਰੱਖਿਅਤ ਲਿਆਂਦੇ ਜਾ ਰਹੇ ਨੇ। ਮੈਨੇਜਰ ਰਜਿੰਦਰ ਸਿੰਘ ਅਤੇ ਭਾਈ ਕਸ਼ਮੀਰ ਸਿੰਘ ਨੇ ਇਸ ਬਾਰੇ ਹੋਰ ਜਾਣਕਾਰੀ ਦਿੱਤੀ।
ਬੇਨਤੀ ਹੈ ਜੀ, ਸਾਨੂੰ ਜੋ ਪ੍ਰਧਾਨ ਸਾਹਿਬ ਹੁਣਾਂ ਦੇ ਹੁਕਮ ਆਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਜੋ ਉਪਦੇਸ਼ ਨੇ, ਨਿਰਦੇਸ਼ ਨੇ, ਉਹਦੇ ਮੁਤਾਬਕ ਗੁਰਦੁਆਰਾ ਸਾਹਿਬ ਤੋਂ ਜਿਹੜਾ ਇਹ ਐਂਬੂਲੈਂਸ ਦਾ ਜੋ ਲੋਕਾਂ ਦੇ ਸਹੂਲਤਾਂ ਵਾਸਤੇ ਆ, ਇੱਧਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਾਸਤੇ ਵੀ ਜੋ ਇਹ ਪਾਲਕੀ ਸਾਹਿਬ ਵਾਲੀ ਗੱਡੀ ਆ, ਇਹ ਜਿੱਥੇ ਜਿੱਥੇ ਵੀ ਲੋੜ ਪਏਗੀ, ਜਿੱਥੇ ਜਿੱਥੇ ਵੀ ਕੋਈ ਸਾਨੂੰ ਫੋਨ ਆਉਂਦਾ, ਉੱਥੇ ਉੱਥੇ ਸੰਪਰਕ ਦੇ ਹਿਸਾਬ ਨਾਲ ਆਪਾਂ ਜਾ ਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਾ ਹੋਵੇ, ਇਹਦਾ ਉਪਰਾਲਾ ਕੀਤਾ ਜਾ ਰਿਹਾ ਜੀ ਵੱਡੇ ਪੱਧਰ ਤੇ।
ਗੁਰੂ ਮਹਾਰਾਜ ਦੇ ਜਿਹੜੇ ਸਰੂਪ ਹੈ, ਗੁਰੂ ਮਹਾਰਾਜ ਦੇ ਜਿਹੜੇ ਗੁਰਦੁਆਰਾ ਸਾਹਿਬ ਆ, ਵੱਖ-ਵੱਖ ਇਤਿਹਾਸਕ ਆਪਣੇ ਪਿੰਡਾਂ ਦੇ ਵਿੱਚ ਆ ਕਿਸੇ ਵੀ, ਉਹ ਜੇ ਸਾਡੇ ਨਾਲ ਸੰਪਰਕ ਕਰਨਗੇ ਮਹਾਰਾਜ ਦੇ ਸਰੂਪ ਜਿਹੜੇ ਆ ਵੀ ਸੁਰੱਖਿਅਤ ਜਗ੍ਹਾਵਾਂ ਤੇ ਖੜਨ ਵਾਸਤੇ, ਉਹਨਾਂ ਵਾਸਤੇ ਜਿਹੜੀ ਆ ਇੱਥੇ ਗੁਰਦੁਆਰਾ ਸਤਲਾਣੀ ਸਾਹਿਬ ਵਿਖੇ ਜਿਹੜਾ ਵਾ ਧਰਮ ਪ੍ਰਚਾਰ ਕਮੇਟੀ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਵਾ ਉਹ ਵਿਸ਼ੇਸ਼ ਜਿਹੜੀ ਪਾਲਕੀ ਸਾਹਿਬ ਵਾਲੀਆਂ ਬੱਸਾਂ ਜਿਹੜੀਆਂ ਇੱਥੇ ਕੀਤੀਆਂ ਵਾ। ਇਹ ਬਾਰਡਰ ਦੇ ਨਾਲ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਰਮਦਾਸ ਆ, ਸਤਲਾਣੀ ਸਾਹਿਬ ਆ, ਡੇਰਾ ਬਾਬਾ ਨਾਨਕ ਆ, ਬਾਬਾ ਬੁੱਢਾ ਸਾਹਿਬ ਆ, ਸੰਨ ਸਾਹਿਬ ਆ, ਉਹ ਰਤੋਕੇ ਆ, ਵਾਂ ਗੁਰਦੁਆਰਾ ਸਾਹਿਬ ਆ, ਇਹਨਾਂ ਗੁਰਦੁਆਰਿਆਂ ਦੇ ਵਿੱਚ ਇਹ ਉਪਰਾਲੇ ਕੀਤੇ ਗਏ। ਸਾਡੇ ਪ੍ਰਚਾਰਕ ਸਾਹਿਬਾਨ ਜਿਹੜੇ ਉਹ ਪਿੰਡਾਂ ਦੇ ਵਿੱਚ ਨਿਕਲੇ ਆ, ਉਹ ਕਰ ਰਹੇ ਆ ਲੋਕਾਂ ਨਾਲ ਜਿਹੜਾ ਵਾ ਸੰਗਤ ਦੇ ਨਾਲ ਮੀਟਿੰਗਾਂ ਦਾ ਦੌਰ ਚੱਲ ਰਿਹਾ ਵਾ।
ਮੀਟਿੰਗਾਂ ਦਾ ਦੌਰ ਚੱਲਦਾ ਪਿਆ।
ਜਿੱਥੇ ਜਿੱਥੇ ਵੀ ਅੱਜ ਸ਼ਾਮਾਂ ਤੱਕ ਜ਼ਰੂਰਤ ਪਈ ਤੇ ਗੱਡੀਆਂ ਮਹਾਰਾਜ ਦੀ ਪਾਲਕੀ ਸਾਹਿਬ ਵਾਲੀਆਂ ਜਿਹੜੀਆਂ ਦਫ਼ਤਰ ਵੱਲੋਂ ਜਿਹੜੀਆਂ ਸ਼੍ਰੋਮਣੀ ਕਮੇਟੀ ਵੱਲੋਂ ਭੇਜੀਆਂ ਗਈਆਂ, ਉਹ ਤਿਆਰ ਬਰ ਤਿਆਰ ਆ। ਉਹ ਮਹਾਰਾਜ ਦੇ ਸਰੂਪ ਜਿਹੜੇ ਸੁਰੱਖਿਅਤ ਜਗ੍ਹਾਵਾਂ ਤੇ ਲਿਆਂਦੇ ਜਾਣਗੇ।
ਗਾਉਂ
ਡਰੋਨ ਪ੍ਰਭਾਵਿਤ ਅਤੇ ਧਮਾਕੇ ਵਾਲੇ ਪਿੰਡਾਂ ਨੂੰ ਦੇਖਣ ਅਤੇ ਹਾਲਾਤ ਜਾਣਨ ਸਰਹੱਦੀ ਪਿੰਡਾਂ ਵਿੱਚ ਪਹੁੰਚੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦੇਖੋ ਉਹਨਾਂ ਜਾਇਜ਼ਾ ਲੈਣ ਮਗਰੋਂ ਕੀ ਆਖਿਆ। ਨਾਲ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਵੀ ਸੁਣਾਵਾਂਗੇ, ਜਿਹੜੇ ਪਾਵਨ ਸਰੂਪਾਂ ਬਾਰੇ ਹੋਰ ਜਾਣਕਾਰੀ ਦੇ ਰਹੇ ਨੇ।
ਦੇਖੋ, ਇਹ ਕੁਝ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ। ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ।
ਬਾਰਡਰ ਦੇ ਉੱਪਰ ਜਿਵੇਂ ਲੜਾਈ ਦਾ ਮਾਹੌਲ ਹੈਗਾ, ਕਈ ਪਿੰਡਾਂ ਦੇ ਵਿੱਚ ਜਿਵੇਂ ਗੁਰੂ ਸਾਹਿਬ ਦੇ ਪਾਵਨ ਸਰੂਪ ਨੇਗੇ, ਉਹਨਾਂ ਨੂੰ ਅੱਗੇ ਪਿੰਡਾਂ ਦੇ ਵਿੱਚੋਂ ਦੀ ਲਿਆਉਣਾ ਪੈ ਰਿਹਾ, ਮਾਹੌਲ ਬਹੁਤ ਟੈਂਸ ਆ। ਕੋਈ SGPC ਵੱਲੋਂ ਕੋਈ ਕਦਮ ਚੱਕਿਆ ਜਾਵੇ ਉਹਨਾਂ ਪਿੰਡਾਂ ਦੇ ਵਿੱਚੋਂ?
ਅਸੀਂ ਤਕਰੀਬਨ ਸ਼੍ਰੀਨਗਰ ਤੋਂ 46 ਸਰੂਪ ਲੈ ਕੇ ਆਏ ਹਾਂ। 60 ਸਰੂਪ ਅਸੀਂ ਬਾਰਡਰ ਏਰੀਏ 'ਚੋਂ ਲੈ ਕੇ ਆਏ ਤਾਂ ਕਿ ਲੋਕ ਜਿੱਥੋਂ ਆ ਰਹੇ ਆ ਉੱਥੇ ਧੰਨ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕੋਈ ਬੇਅਦਬੀ ਨਾ ਕਿਸੇ ਪੱਖ ਦੀ ਹੋਵੇ, ਉਹਦੇ ਲਈ ਅਸੀਂ ਹੈਗੇ ਹਾਂ, ਤਤਪਰ ਹਾਂ। ਦੂਜੀ ਬੇਨਤੀ, ਅਸੀਂ ਸਾਰੇ ਗੁਰਦੁਆਰਾ ਸਾਹਿਬਾਨਾਂ ਨੂੰ ਵੀ ਜਿਹੜੇ ਬਾਰਡਰ ਏਰੀਏ ਦੇ ਆ ਉਹਨਾਂ ਨੂੰ ਵੀ ਸਤਰਕ ਕੀਤਾ ਸਾਰਿਆਂ ਨੂੰ ਭਈ ਤੁਸੀਂ ਇਹਨਾਂ ਸਾਰਿਆਂ ਨੂੰ ਪਹਿਲ ਦੇ ਆਧਾਰ 'ਤੇ ਕਿ ਉਹ ਆਪਣੇ ਉਹਨਾਂ ਨੂੰ ਜੇ ਕੋਈ ਆਉਂਦਾ ਟੱਬਰ ਉਹਨਾਂ ਨੂੰ ਰਿਹਾਇਸ਼ ਦਿੱਤੀ ਜਾਵੇ, ਲੰਗਰ ਦਾ ਪ੍ਰਬੰਧ ਕੀਤਾ ਜਾਵੇ। ਸੋ ਉਹ ਸਾਰੀਆਂ ਸਹੂਲਤਾਂ ਜਿੱਦਾਂ ਕੱਲ੍ਹ ਸਾਡੇ ਆਏ ਸੀਗੇ ਆਪਣੇ ਸ਼੍ਰੀਨਗਰ ਤੋਂ ਦੋ ਬੱਚੇ, ਇੱਕ ਦਾ ਗੋਡਾ ਉਹ ਜੁਆਇੰਟ ਸਾਰਾ ਉੜ ਗਿਆ, ਇੱਕ ਦੀ ਕੂਹਣੀ ਉੜ ਗਈ। ਉਹ ਭਾਵੇਂ ਸਰਕਾਰ ਕਰਵਾ ਰਹੀ, ਸਾਡੇ ਕੱਲ੍ਹ ਸਕੱਤਰ ਸਾਹਿਬ ਉੱਥੇ ਗਏ ਸੀ ਅਤੇ ਅਸੀਂ ਉਹਨਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਕਿਸੇ ਪੱਖ ਦੀ ਵੀ ਜਿਹੜੀ ਸਹਾਇਤਾ ਦੀ ਲੋੜ ਹੋਵੇ ਨਿਰਸੰਕੋਚ ਸਾਨੂੰ ਦੱਸ ਦਿਓ, ਅਸੀਂ ਤੁਹਾਡੇ ਨਾਲ ਹਾਂ। ਅਤੇ ਜਿਹੜੇ ਹੁਣ ਵੀ ਆਪਣੇ ਘਰ ਕੋਈ ਪਿੰਡ ਜਿਹੜੇ ਆ ਛੱਡ ਕੇ ਆਉਂਦੇ ਆ, ਉਹਨਾਂ ਲਈ ਵੀ ਅਸੀਂ ਬਿਲਕੁਲ ਤਿਆਰ ਹਾਂ ਵੀ ਕੋਈ ਜਿਹੜਾ ਵਿਤਕਰਾ ਨਹੀਂ ਕੀਤਾ ਜਾਊਗਾ।
ਬਾਰਡਰ ਏਰੀਏ ਦੇ ਪਿੰਡ ਉਦੋਕੇ ਅਤੇ ਕਾਜ਼ੀਕੋਟ ਵਿੱਚ ਬੰਬ ਡਿੱਗਣ ਸਮੇਂ ਜ਼ੋਰਦਾਰ ਧਮਾਕਾ ਹੋਇਆ। ਮਨਜੀਤ ਸਿੰਘ ਦੇ ਸਾਹਮਣੇ ਉਹਨਾਂ ਦੇ ਖੇਤਾਂ ਵਿੱਚ ਇਹ ਡਿੱਗੇ। ਚਸ਼ਮਦੀਦ ਮਨਜੀਤ ਸਿੰਘ ਮੁਤਾਬਕ ਸਵੇਰੇ ਕਰੀਬ 8 ਵਜੇ ਇਹ ਧਮਾਕਾ ਹੋਇਆ ਤਾਂ ਉਸੇ ਸਮੇਂ ਬੱਚੇ ਵੀ ਉੱਥੇ ਨੇੜੇ ਖੇਡ ਰਹੇ ਸਨ, ਪਰ ਕਿਸੇ ਵੀ ਕਿਸਮ ਦੇ ਜਾਨੀ ਜਾਂ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ। ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਅੱਜ ਇਸ ਪਿੰਡ ਪਹੁੰਚੇ ਅਤੇ ਉਹਨਾਂ ਵੀ ਮਨਜੀਤ ਸਿੰਘ ਸਮੇਤ ਹੋਰ ਲੋਕਾਂ ਨਾਲ ਇਸ ਬਾਰੇ ਗੱਲਬਾਤ ਕੀਤੀ। ਦੇਖੋ ਬਿਕਰਮ ਮਜੀਠੀਆ ਅਤੇ ਇਹ ਚਸ਼ਮਦੀਦ ਲੋਕ ਇਸ ਬਾਰੇ ਕੀ ਜਾਣਕਾਰੀ ਦੇ ਰਹੇ ਨੇ।
ਸਾਹਿਬ ਮਨਜੀਤ ਸਿੰਘ ਹੋਰਾਂ ਦੀ ਪੈਲੀ 'ਚ ਅੱਜ ਸਵੇਰੇ 8:30 ਦਾ ਵਾਕਿਆ ਜੀ, 8:30 ਦਾ ਵਾਕਿਆ, ਜਦੋਂ ਪਿੰਡ ਉਦੋਕੇ, ਇਹ ਖੁਰਦ ਤੇ ਕਲਾਂ ਦੋ ਵੱਡੇ ਪਿੰਡ ਨੇ, ਔਰ ਜੋ ਦੱਸਣ ਜੋ ਗੱਲ ਆ ਰਹੀ ਹੈ ਸਾਹਮਣੇ ਕਿ ਕਾਜ਼ੀਕੋਟ ਇਹ ਦੋ ਤਿੰਨ ਹਿੱਸਿਆਂ 'ਚ ਇਹ ਬੰਬ ਜਿਹੜਾ ਜਦ ਡਿੱਗਿਆ ਤੇ ਕਾਜ਼ੀਕੋਟ ਕਿਉਂਕਿ ਉਹਦੀ ਹੱਦ ਨਾਲ ਹੀ ਲੱਗਦੀ ਆ, ਉਦੋਕੇ ਖੁਰਦ ਆ ਬਿਲਕੁਲ ਆ ਘਰਾਂ ਦੇ ਨਾਲ ਹੀ ਇਹ ਬੰਬ ਆ ਕੇ ਡਿੱਗਿਆ ਜਿਹੜਾ ਪਾਕਿਸਤਾਨ ਤੋਂ ਫਾਇਰਿੰਗ ਹੋ ਰਹੀ ਹੈ। ਔਰ ਗੁਰੂ ਸਾਹਿਬ ਦੀ ਬੜੀ ਕਿਰਪਾ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ। ਕਹਿੰਦੇ ਬੱਚੇ ਵੀ ਸਵੇਰੇ ਖੇਡਦੇ ਸੀ ਔਰ ਰਿਹਾਇਸ਼ੀ ਇਲਾਕਾ ਪਿੰਡ ਦੇ ਨੇੜੇ ਤੇੜੇ ਦੇ ਲੋਕ ਬਾਈਕਾਂ 'ਚ ਬੈਠੇ ਆ, ਤੋ ਬਹੁਤ ਬਚਾਅ ਹੋਇਆ। ਗੁਰੂ ਸਾਹਿਬ ਦਾ ਪਹਿਲਾਂ ਸ਼ੁਕਰਾਨਾ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਆ ਘਰ ਦਾ ਵੀ ਬਚਾਅ ਰਹਿ ਗਿਆ, ਬੱਚਿਆਂ ਦਾ ਵੀ ਜਿਹੜੇ ਬਾਹਰ ਖੇਡਦੇ ਸੀ ਬਚਾਅ ਰਹਿ ਗਿਆ। ਔਰ ਇਹ ਉਹ ਤਸਵੀਰ ਹੈ ਜਿਹੜੀ ਮੈਂ ਅੱਗੇ ਤੁਹਾਨੂੰ WhatsApp ਵੀ ਕਰਾਂਗਾ, ਕਿਉਂਕਿ ਭਾਜੀ ਹੋਰਾਂ ਦੇ ਸਾਹਮਣੇ ਸਾਰਾ ਵਾਕਿਆ ਹੋਇਆ, ਸੋ ਇਹ ਆਪ ਵੀ ਆਪਦੇ ਦੱਸਣਗੇ ਕਿ ਕੀ ਹੋਇਆ, ਕਿੰਨਾ ਵੱਡਾ ਖੜਕਾ ਸੁਣਿਆ ਤੇ ਸਾਰੀ ਗੱਲ ਦੱਸੋ ਇਹਨਾਂ ਨੂੰ ਆਪ। ਤੁਸੀਂ ਇੱਧਰ ਸੋਚੋ, ਨਾਲ ਆ ਜਾਓ, ਨਾਲ ਤੁਸੀਂ ਨਾਲ।
ਇਹ ਕਰੀਬ 8:30 ਦੇ ਕਰੀਬ ਧਮਾਕਾ ਹੋਇਆ ਸੀ। ਇੱਕ ਪਾਰਟ ਇੱਥੇ ਡਿੱਪਿਆ ਸੀ, ਇੱਕ ਪਾਰਟ ਘਰ ਦੇ ਪਰਲੀ ਬੰਨੇ ਜਾ ਕੇ ਡਿੱਗਾ ਜੀ। ਇਹ ਤਿੰਨਾਂ ਪਾਰਟਾਂ ਦੇ ਵਿੱਚ ਇੱਥੇ ਹੋਇਆ ਜੀ।
ਇੱਕ ਨਾਲ ਦੇ ਪਿੰਡ ਵੀ ਦੱਸਿਆ ਯਾਰ, ਹੋਰ ਕਿਹੜਾ ਪਿੰਡ ਲੱਗੇ?
ਇੱਕ ਕਾਜ਼ੀਕੋਟ ਜੀ।
ਨਹੀਂ, ਇੱਧਰ ਅੱਗੇ
ਬਖਤੇ ਕੋਟ ਜੀ, ਬਖਤੇ ਕੋਟ।
ਤਿੰਨਾਂ ਪਿੰਡਾਂ ਦੇ ਵਿੱਚ,
ਤਿੰਨਾਂ ਪਿੰਡਾਂ ਦੇ ਵਿੱਚ।
ਉਹ ਗੁਰਦਾਸਪੁਰ ਚ ਪੈ
ਨਹੀਂ, ਗੁਰਦਾਸਪੁਰ ਦੇ ਵਿੱਚ ਹੀ ਹੈ ਜੀ। ਨੁਕਸਾਨ ਕੋਈ ਨਹੀਂ ਹੋਇਆ ਜੀ।
ਪਿੰਡ ਉਦੋਕੇ ਦੇ ਪੰਜਵੀਂ ਵਿੱਚ ਪੜ੍ਹਦੇ ਅਵਿਰਾਜ ਸਿੰਘ ਨੇ ਜੋ ਦੇਖਿਆ ਉਸਨੇ ਵੀ ਉਹ ਸਭ ਦੇ ਸਾਹਮਣੇ ਬਿਆਨ ਕੀਤਾ। ਇਸ ਸਮੇਂ ਆਪਣੇ ਪਰਿਵਾਰਕ ਜੀਆਂ ਅਤੇ ਔਰਤਾਂ ਦੀ ਹਾਜ਼ਰੀ ਵਿੱਚ ਅਵਿਰਾਜ ਨੇ ਦੱਸਿਆ ਕਿ ਕਿਵੇਂ ਉਸਦੇ ਬਾਹਰ ਖੇਡਣ ਸਮੇਂ ਚੰਗਿਆੜੇ ਨਜ਼ਰ ਆਏ ਅਤੇ ਬੰਬ ਡਿੱਗਣ ਸਮੇਂ ਧਮਾਕਾ ਹੋਇਆ।
ਮੇਰਾ ਪਿੰਡ ਉਦੋਕੇ ਆ, ਮੈਂ ਬਾਹਰ ਖੇਡਣ ਡਿਆ ਸੀ, ਉੱਤੋਂ ਡਿੱਗਾ ਸੀ ਬੰਬ।
ਕਿੰਨੇ ਵਜੇ ਦੀ ਗੱਲ ਆ ਇਹ?
8 ਵਜੇ।
ਅੱਛਾ, ਹੋਰ ਕੌਣ ਕੌਣ ਸੀ ਤੇਰੇ ਨਾਲ?
ਮੈਂ ਇਕੱਲਾ ਸੀ ਇੱਥੇ।
ਅੱਛਾ, ਤੂੰ ਇੱਥੇ ਸੀ?
ਹਾਂਜੀ।
ਤੇ ਉੱਥੇ ਡਿੱਗਦਾ?
ਹਾਂਜੀ, ਚੰਗਿਆੜੇ ਇੱਧਰੋਂ ਗਿਆ ਸੀ।
ਅੱਛਾ, ਅਬ ਬੱਚਾ ਜੀ ਨਿੱਕਾ ਜਿਹਾ, ਕੀ ਨਾਂ ਤੇਰਾ? ਆਪਦਾ ਨਾਂ ਦੱਸ।
ਅਵਿਰਾਜ।
ਅਵਿਰਾਜ, ਕਿਹੜੀ ਕਲਾਸ 'ਚ ਹੈ?
ਫਿਫਥ।
ਫਿਫਥ ਕਲਾਸ 'ਚ ਹੈ ਜੀ। ਜਦੋਂ ਇਹ ਬਾਹਰ ਖੇਡਣ ਡਿਆ ਸੀ, ਮੈਂ ਤਦੇ ਕਹਿ ਰਿਹਾ ਕਿ ਆ ਘਰ ਵਾਲਿਆਂ ਦਾ, ਪਰਿਵਾਰ ਦਾ ਬਹੁਤ ਬਾਲ-ਬਾਲ ਬੱਚੇ ਆ। ਗੁਰੂ ਸਾਹਿਬ ਦੀ ਬੜੀ ਕਿਰਪਾ ਕਿ ਸਾਰੇ ਪਰਿਵਾਰ ਸੁਰੱਖਿਅਤ ਹੈ, ਬਚਾਅ ਹੈ। ਮਗਰ ਅਸਲੀ ਹਾਲਾਤ ਕੀ ਹੈ ਜੰਗ ਦੇ ਬਣੇ। ਔਰ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਉਦੋਕੇ ਖੁਰਦ, ਉਦੋਕੇ ਕਲਾਂ ਪਿੰਡ ਜਿਹੜੇ ਨੇ ਬਾਰਡਰ ਤੋਂ 50 ਕਿਲੋਮੀਟਰ ਘੱਟੋ ਘੱਟ ਅੰਦਰ ਹੋਣੇ, ਜੇ ਸਿੱਧੇ ਵੀ ਆਓ ਇੰਨਾ ਤਾਂ ਹੋਣਾ ਜੀ ਬਾਰਡਰ ਤੋਂ।
ਘੱਟੋ ਘੱਟ ਇਹ ਤੋਂ ਵੱਧ ਹੀ ਹੋਣਾ, ਘੱਟ ਨਹੀਂ ਹੋਣਾ। ਹਾਂ, ਜੇ ਸੜਕਾਂ ਰਾਹੀਂ ਆਓ ਤੇ ਬਹੁਤ ਲੰਮਾ ਪੈ ਜਾਂਦਾ, ਮਗਰ ਸਿੱਧਾ ਰਸਤਾ 40-50 ਕਿਲੋਮੀਟਰ ਦਾ, ਇੱਥੇ ਤੱਕ ਬਾਮਾਂ ਦੀ ਗੋਲੇਬਾਰੀ ਹੋ ਰਹੀ।
ਇਸੇ ਤਰ੍ਹਾਂ ਇੱਕ ਹੋਰ ਸਰਹੱਦੀ ਪਿੰਡ ਭਿੱਟੇਵੱਡ ਵਿੱਚ ਵੀ ਰਾਤੀ ਡਰੋਨ ਡਿੱਗਿਆ। ਭਾਵੇਂ ਭਾਰਤੀ ਫੌਜ ਨੇ ਇਸ ਨੂੰ ਹਵਾ ਵਿੱਚ ਨਸ਼ਟ ਕਰ ਦਿੱਤਾ, ਪਰ ਇਸ ਦਾ ਹਿੱਸਾ ਕਿਸਾਨ ਜਗਮੀਤ ਸਿੰਘ ਦੇ ਘਰ ਵਿੱਚ ਡਿੱਗਿਆ। ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਮਹਿੰਦਰ ਭਗਤ ਅੱਜ ਇਸ ਪਿੰਡ ਵਿੱਚ ਸਥਿਤੀ ਦਾ ਜਾਇਜ਼ਾ ਲੈਣ ਪੁੱਜੇ ਹੋਏ ਸਨ। ਦੇਖੋ ਉਹਨਾਂ ਮੌਕਾ ਦੇਖਣ ਅਤੇ ਲੋਕਾਂ ਨਾਲ ਗੱਲਬਾਤ ਕਰਨ ਮਗਰੋਂ ਕਿਹੜੀ ਜਾਣਕਾਰੀ ਸਾਂਝੀ ਕੀਤੀ।
ਵਾਲਾ ਭਿੱਟੇਵੱਡ ਪਿੰਡ ਦੇ ਵਿੱਚ ਆ, ਜਿੱਥੇ ਰਾਤੀ ਡਰੋਨ ਜਿਹੜਾ ਡਿੱਗਾ, ਸਾਡੀ ਫੌਜ ਨੇ ਉਹਨੂੰ ਜਿਹੜਾ ਹਵਾ ਦੇ ਵਿੱਚ ਖਤਮ ਕਰਤਾ ਸੀਗਾ, ਪਰ ਉਹ ਇੱਥੇ ਡਿੱਗਿਆ ਇਸ ਘਰ ਦੇ ਵਿੱਚ। ਸਰਦਾਰ ਜਗਬੀਰ ਸਿੰਘ ਦਾ ਘਰ ਹੈ। ਮੈਂ ਔਰ ਮੇਰੇ ਕੈਬਨਿਟ ਸਾਥੀ ਭਗਤ ਜੀ, ਮਹਿੰਦਰ ਭਗਤ ਜੀ, ਅਸੀਂ ਦੋਨੋਂ ਜਣੇ ਸਾਡੀ ਡਿਊਟੀ ਲਾਈ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ। ਅਸੀਂ ਮਤਲਬ ਡਿਊਟੀ ਕਰਦਿਆਂ ਹੋਇਆਂ ਜਿੱਥੇ ਵੀ ਸਾਨੂੰ ਪਤਾ ਲੱਗਦਾ ਉੱਥੇ ਉੱਥੇ ਅਸੀਂ ਜਾ ਰਹੇ। ਸੋ ਅਸੀਂ ਦੇਖਣ ਆਏ ਸੀਗੇ ਕਿ ਪਰਿਵਾਰ ਦਾ ਜਾਂ ਘਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ। ਜੇ ਕੋਈ ਨੁਕਸਾਨ ਹੋਇਆ ਹੋਵੇ ਤੇ ਉਹਦੀ ਪੂਰਤੀ ਜਿਹੜੀ ਆ ਸਾਡੀ ਪੰਜਾਬ ਸਰਕਾਰ ਜਿਹੜੀ ਕਰੂਗੀ, ਉਹਦੇ ਲਈ ਅਸੀਂ ਆਏ ਹਾਂ। ਤੁਹਾਡੇ ਥਰੂ ਮੇਰੀ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਸਾਨੂੰ ਸਾਰਿਆਂ ਨੂੰ ਮਤਲਬ ਜਿਹੜਾ ਉਹ ਸਰਕਾਰ ਦੀਆਂ, ਜ਼ਿਲ੍ਹਾ ਅਧਿਕਾਰੀਆਂ ਦੀਆਂ ਤੇ ਫੌਜ ਦੀਆਂ ਜਿਹੜੀਆਂ ਹਦਾਇਤਾਂ ਨੂੰ ਜਿਹੜਾ ਫਾਲੋ ਕਰਨਾ ਚਾਹੀਦਾ।